ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਇਸ ਟਾਈਮ ਹੈਗੇ ਆ ਆਪਾਂ ਆਪਣੇ ਖੇਤ ਤੇ ਅੱਜ ਕਹਿੰਦੇ ਪੰਜਾਬ 'ਚ ਕੱਲ੍ਹ ਨੂੰ ਦੀਵਾਲੀ ਹੈ ਤੇ ਅੱਜ ਹੈਗੀ ਹੈ ਚੌਦਾਂ। ਵੈਸੇ ਤਾਂ ਜਿਸ ਦਿਨ ਦੀਵਾਲੀ ਹੁੰਦੀ ਸੀ ਉਸ ਦਿਨ ਚੌਦਾਂ ਹੁੰਦੀ ਸੀ, ਪਰ ਐਤਕੀ ਥੋੜ੍ਹੀ ਜਿਹੀ ਪਤਾ ਨਹੀਂ ਕੀ ਹੋ ਰਿਹਾ, ਗੜਬੜ ਹੋ ਰਹੀ ਹੈ। ਤੇ ਹੁਣ ਆਪਾਂ ਆਏ ਹੋਏ ਹਾਂ ਖੇਤ ਤੇ ਜੀਰੀ ਐਤਕੀ ਆਪਾਂ ਨੇ ਵੱਢ ਕੇ ਵੇਚ ਵੀ ਦਿੱਤੀ। ਪਹਿਲੀ ਗੇਲ ਫਾਦਰ ਸਾਹਿਬ ਨੇ ਐਤਕੀ ਪਤਾ ਨਹੀਂ ਕੀ ਹਿੰਮਤ ਦਿਖਾਈ, ਉਹਨੇ ਵੇਚ ਕੇ ਕਰਚੇ ਕੁਰਚੇ ਵੱਢ ਵੀ ਦਿੱਤੇ। ਨਹੀਂ ਅਸੀਂ ਸਾਰਿਆਂ ਨੂੰ ਲੇਟ ਵੱਢਦੇ ਹੁੰਦੇ ਸੀ ਤੇ ਐਤਕੀ ਵੱਢ ਕੇ ਕਰਚੇ ਵੀ ਵੱਢ ਕੇ ਤੇ ਜੀਰੀ ਵੇਚ ਕੇ ਤੋਲ ਕੇ ਸਾਰਾ ਕੁਝ ਵਿਹਲਾ ਹੁਣ ਸਰਦਾਰ ਸਾਹਿਬ। ਆ ਆਪਣੇ ਖੇਤ ਸਮਾਧ ਬਣੀ ਹੋਈ ਹੈ ਜਿੱਥੇ ਮੱਥਾ ਟੇਕਣਾ ਆ ਆਪਾਂ। ਇਹ ਤਕਰੀਬਨ ਹਰੇਕ ਪੰਜਾਬ ਦੇ ਹਰੇਕ ਜ਼ਿਲ੍ਹੇ 'ਚ ਹਰੇਕ ਕਿਸਾਨ ਦੇ ਖੇਤ ਸਮਾਧ ਬਣੀ ਹੋਈ ਹੈ ਉਹਨਾਂ ਦੇ ਵੱਡ ਵਡੇਰਿਆਂ ਦੀ। ਐ ਸਮਝ ਲਓ ਵੀ ਜਿਹਦੇ ਜ਼ਮੀਨ ਹੈ ਉਹਦੇ ਖੇਤ ਸਮਾਧ ਹੈਗੀ ਹੈਗੀ ਹੈ, ਕਿਉਂਕਿ ਇਹ ਦੀਵਾਲੀ ਤੇ ਨਾ ਆਪਣੇ ਵੱਡ ਵਡੇਰਿਆਂ ਦੀ ਪੂਜਾ ਕਰਦੇ ਆ, ਉਹਨਾਂ ਨੂੰ ਯਾਦ ਕਰਦੇ ਆ। ਠੀਕ ਹੈ, ਕਹਿੰਦੇ ਨੇ ਨਗਰ ਖੇੜਾ ਸਾਰਾ ਕੁਛ ਇਹੀ ਹੁੰਦੇ ਨੇ। ਐ ਮਿੱਟੀ ਕੱਢਦੇ ਹੁੰਦੇ ਨੇ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇੱਕ ਦੋ ਤਿੰਨ ਚਾਰ ਪੰਜ ਛੇ। ਲਓ ਖੇਤ ਆਪਾਂ ਬਾਬੇ ਤੇ ਮੱਥਾ ਟੇਕ ਲਿਆ ਤੇ ਹੁਣ ਖੇਤੋਂ ਆਪਾਂ ਚੱਲ ਰਹੇ ਹਾਂ। ਹੁਣ ਜਾਵਾਂਗੇ ਆਪਾਂ ਮੱਥਾ ਟੇਕਣ ਦਸਵੀਂ ਵਾਲੇ ਬਾਬੇ ਤੇ। ਜੀਰੀਆਂ ਤਕਰੀਬਨ ਮੈਨੂੰ ਲੱਗਦਾ ਖੜੀ ਨੇ, ਕੁਝ ਕੁ ਘਰਾਂ ਨਹੀਂ ਵੱਢੀਆਂ ਨੇ। ਬਾਬੇ ਦਸਵੀਂ ਵਾਲੇ ਤੇ ਪਹੁੰਚ ਗਏ ਆਪਾਂ।
ਕਿਉਂਕਿ ਹਰੇਕ ਸਾਲ ਕੋਈ ਵੀ ਬੰਦਾ ਚਾਹੇ ਜੀ ਪਿੰਡ ਛੱਡ ਕੇ ਕਿਤੇ ਹੋਰ ਸ਼ਹਿਰ 'ਚ ਰਹਿਣ ਲੱਗ ਗਿਆ ਹੋਵੇ, ਤਕਰੀਬਨ ਸਾਰੇ ਆਉਂਦੇ ਹੀ ਆਉਂਦੇ ਨੇ ਮੱਥਾ ਟੇਕਣ। ਜਿਹੜਾ ਵੀ ਆਪਦੀਆਂ ਜੜ੍ਹਾਂ ਨਾਲ ਜੁੜਿਆ ਰਹਿੰਦਾ ਨਾ ਬੰਦਾ, ਉਹ ਜ਼ਿੰਦਗੀ 'ਚ ਕਦੇ ਮਾਰ ਖਾਂਦਾ ਹੀ ਨਹੀਂ। ਜਿਹੜਾ ਥੋੜ੍ਹਾ ਜਿਹਾ ਮਾਡਰਨ ਤਰੀਕੇ 'ਚ ਪੈ ਜਾਂਦਾ ਵੀ ਮੈਂ ਪਤਾ ਨਹੀਂ ਸ਼ਹਿਰ 'ਚ ਵਗ ਗਿਆ, ਕੀ ਬਣ ਗਿਆ, ਠੀਕ ਹੈ, ਉਹ ਸਮਝ ਲਓ ਖਤਮ ਹੋ ਜਾਂਦਾ। ਜਿਹੜਾ ਬੰਦਾ ਆਪਦੀ ਧਰਾਤਲ ਨਾਲ ਜੁੜਿਆ ਰਹਿੰਦਾ, ਉਹ ਜ਼ਿੰਦਗੀ 'ਚ ਕਦੇ ਫੇਲ ਹੋ ਹੀ ਨਹੀਂ ਸਕਦਾ। ਲਓ ਆਪਾਂ ਮੱਥਾ ਟੇਕ ਲਿਆ ਬਾਬੇ ਦਸਵੀਂ ਵਾਲੇ ਤੇ। ਤੇ ਇੱਥੇ ਤਕਰੀਬਨ ਹਰ ਸਾਲ ਦੀਵਾਲੀ ਵਕਤ ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ ਹਰ ਸਾਲ, ਠੀਕ ਹੈ। ਤੇ ਕਈ ਬੰਦੇ ਡੇ ਜਿਹੜੇ ਡੇਲੀ ਦੀ ਡੇਲੀ ਰੋਜ਼ਮੱਰਾ ਦੀ ਜ਼ਿੰਦਗੀ ਦੇ ਵਿੱਚ ਡੇਲੀ ਹੀ ਮੱਥਾ ਟੇਕਦੇ ਨੇ। ਤੇ ਜਿਵੇਂ ਮੇਰਾ ਇੱਕ ਦੋਸਤ ਮਣੀ ਹੈ ਮੁੰਡਾ, ਉਹ ਖੜਿਆ ਆ, ਉਹ ਡੇਲੀ ਦੀ ਡੇਲੀ ਆਉਂਦਾ ਬਾਬੇ ਦੇ ਮੱਥਾ ਟੇਕਣ, ਇੱਕ ਦਿਨ ਵੀ ਨਹੀਂ ਖੁੰਝਣ ਦਿੰਦਾ। ਕੀ ਕਹਿਣਾ ਵੀ ਜਿਸ ਦਿਨ ਆਊਟ ਆਫ ਗਿਆ ਹੋਵੇ ਕਿਤੇ, ਉਸ ਦਿਨ ਬੇਸ਼ੱਕ ਦੀ ਖੁੰਝ ਜੇ, ਫਿਰ ਅਗਲੇ ਦਿਨ ਜਦੋਂ ਵੀ ਉੱਪੜਦਾ ਉਹਦੀ ਨਾਲ ਦੀ ਨਾਲ ਪਹੁੰਚਦਾ ਉਹ। ਉਹ ਖੜਿਆ ਉਹਦੀ ਗੱਡੀ ਰੇਟ ਆ।
ਉਹ ਕਿੰਨੇ ਕੱਟ।
ਲਓ ਜੀ, ਘਰੇ ਪਹੁੰਚ ਗਏ ਆਪਾਂ ਤੇ ਹੁਣ ਰੋਟੀ ਖਾ ਕੇ ਚੱਲਦੇ ਆਂ ਦਫ਼ਤਰ, ਕਿਉਂਕਿ ਅੱਜ ਸਾਨੂੰ ਛੁੱਟੀ ਨਹੀਂ, ਕੱਲ੍ਹ ਦੀ ਛੁੱਟੀ ਹੈ। ਲਓ ਜੀ, ਕੱਲ੍ਹ ਤੁਹਾਨੂੰ ਅਸੀਂ ਪਟਾਕਿਆਂ ਵਾਲੀ ਫੈਕਟਰੀ ਦਿਖਾ ਨਹੀਂ ਸਕੇ, ਹੁਣ ਆਪਾਂ ਫੈਕਟਰੀ ਪਹੁੰਚ ਗਏ, ਲੈਨੇ ਆ ਪਟਾਕੇ।
ਆਹ ਪਟਾਕਿਆਂ ਦੀ ਫੈਕਟਰੀ ਬਈ, ਪਟਾਕਿਆਂ ਦੀ ਫੈਕਟਰੀ। ਲਓ ਵੀ ਮੈਂ ਤੇ ਮੱਖਣ ਸਾਡੇ ਯਾਰ ਨੇ ਪਟਾਕੇ ਲੈ ਲਏ ਤੇ ਸਾਰਿਆਂ ਨੂੰ ਫੁੱਦੂ ਕੰਮ ਹੈ ਉਰੇ, ਠੀਕ ਹੈ? ਤੁਸੀਂ ਰੇਟ ਨਹੀਂ ਦੱਸਦੇ, ਸਭ ਤੋਂ ਘਟੀਆ ਕੰਮ ਹੈ ਇੱਥੇ।
ਗਾਲਾਂ ਕੱਢਣਗੇ।
ਹੈਂ?
ਡਰਦੇ ਵੀ ਗਾਲਾਂ ਕੱਢਣਗੇ।
ਤੇ ਬਸ ਬਾਹਰੋਂ ਹੀ ਖਰੀਦ ਲਓ ਪਟਾਕੇ, ਫੈਕਟਰੀਆਂ ਫੈਕਟਰੀਆਂ ਜਾਣ ਦਾ ਕੋਈ ਫਾਇਦਾ ਨਹੀਂ, ਠੀਕ ਹੈ? ਤੇ ਅੱਜ ਦਾ ਵਲੌਗ ਇੱਥੇ ਹੀ ਕਰਦੇ ਹਾਂ ਸਮਾਪਤ। ਪ੍ਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਮਿਲਦੇ ਹਾਂ ਇੱਕ ਨਵੇਂ ਵਲੌਗ 'ਚ। ਧੰਨਵਾਦ।